ਲਓ ਵੀ ਸੱਜਣੋ, ਪਿੰਡ ਸੱਕਾਂ ਵਾਲੀ ਦੇ ਵਿੱਚੋਂ ਨਾ ਬਾਈ ਭਵਨਦੀਪ ਦੇ ਘਰੋਂ ਆਪਾਂ ਸ਼ਾਰਟ ਵੀਡੀਓ ਵਿਖਾਉਣੇ ਆ ਤੁਹਾਨੂੰ। ਥੋੜੀਆਂ ਜਿਹੀਆਂ ਕੱਚੀਆਂ ਵਹਿੜਾਂ ਦੋਸਤੋ, ਜੇ ਗੱਲ ਕਰੀਏ ਨਾ ਤਿਆਰੀ ਤੇ ਇਹਨਾਂ ਦੀ ਵੀਡੀਓ ਵਿਖਾਵਾਂਗੇ ਦੋਸਤੋ। ਬਹੁਤ ਸੋਹਣਾ ਬਰੀਡ ਤੇ ਕੰਮ ਆ ਦੋਸਤੋ। ਜੇ ਗੱਲ ਕਰੀਏ ਇਹ ਦੋਸਤੋ ਜਿਹੜੀ ਗਾਂ, ਇਹ ਤੀਜੇ ਸੂਏ ਲਈ ਗੱਭਣ ਆ ਤੇ ਬਾਕੀ ਦੋਸਤੋ ਦੋ ਇਹਦੀਆਂ ਧੀਆਂ ਜਿਹੜੀਆਂ ਉਹ ਵੀ ਬਾਈਆਂ ਦਾ ਐਤਕੀਂ ਸੇਲ ਕਰ ਦੇਣੀਆਂ ਆਪਾਂ। ਤੇ ਜੇ ਗੱਲ ਕਰੀਏ ਨਾ ਦੋਸਤੋ, ਜਦੋਂ ਬਾਈ ਕੋਲੇ ਜਾਈਦਾ ਆਪਣੇ ਨਾਲ ਬਹੁਤ ਜ਼ਿਆਦਾ ਮੋਹ ਪ੍ਰੇਮ ਆ ਤੇ ਨੌਲੇਜ ਬਾਈ ਨੂੰ ਬਹੁਤ ਜ਼ਿਆਦਾ ਆ, ਕਿਉਂਕਿ ਜ਼ਿਆਦਾ ਬਾਈ ਦਾ ਧਿਆਨ ਆ ਬਰੀਡ ਤੇ ਹੀ ਕੰਮ ਕਰਨ ਦਾ। ਇਹ ਵੀ ਦੋਸਤੋ ਜੇ ਗੱਲ ਕਰੀਏ ਨਾ, ਚੰਗੇ ਸੀਮਨ ਲਵਾਏ ਹੋਏ ਆ ਬਾਈ ਦੇ, ਬਹੁਤ ਸੋਹਣੀਆਂ ਵਹਿੜਾਂ ਦੋਸਤੋ। ਤੇ ਇਹ ਜਿਹੜੀ ਤੁਹਾਨੂੰ ਸਾਹਮਣੇ ਸਕਰੀਨ ਤੇ ਵੇਖ ਰਹੇ ਆ ਵਹਿੜ ਦੋਸਤੋ, ਇਹ ਲਗਭਗ 5-6 ਦਿਨਾਂ ਦੀ ਕੱਚੀ ਹੈ ਦੋਸਤੋ। ਤੁਹਾਨੂੰ ਤਿਆਰੀ ਦੀ ਵੀਡੀਓ ਕਿਸੇ ਦਿਨ ਆਪਾਂ ਪਹੁੰਚ ਕੇ ਬਣਾ ਕੇ ਵਿਖਾਵਾਂਗੇ ਬਾਈ ਕੋਲੋਂ, ਕਿਉਂਕਿ ਸੋਹਣੇ ਜਾਨਵਰ ਹੁੰਦੇ ਆ ਦੋਸਤੋ। ਬਾਈ ਕੋਲੋਂ ਜੋ ਜਾਈਦਾ ਰੂਹ ਖੁਸ਼ ਹੋ ਜਾਂਦੀ ਹੈ, ਕਿਉਂਕਿ ਬਾਈ ਬਰੀਡ ਤੇ ਕੰਮ ਕਰਦਾ। ਤੇ ਤਿੰਨੇ ਨਗ ਦੋਸਤੋ ਬਾਈ ਕੋਲੇ ਸੇਲ ਆ ਇਸ ਵਕਤ। ਤਿੰਨੇ ਦੋਸਤੋ, ਵੱਡੀ ਗਾਂ ਜਿਹੜੀ ਖੜੀ ਹੈ ਇਹਦੀਆਂ ਵੱਛੀਆਂ ਹੈਗੀਆਂ ਤੇ ਵਿਚਾਲੇ ਜਿਹੜੀ ਬੈਠੀ ਹੈ ਦੋਸਤੋ ਇਹ 3 ਮਹੀਨਿਆਂ ਦੀ ਚੈੱਕ ਪਾਸ ਵੀ ਆ। ਤੇ ਉਸ ਤੋਂ ਅੱਗੇ ਦੋਸਤੋ ਜਿਹੜੀ ਆ 15 ਮਹੀਨਿਆਂ ਦੇ ਲਗਭਗ ਵੱਛੀ ਹੈ ਜਿਹੜੀ ਉਰਲੇ ਪਾਸੇ ਬੈਠੀ ਆ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ, ਪਿੰਡ ਸੱਕਾਂ ਵਾਲੀ।